ਜਦੋਂ ਦਿਲ 'ਚ ਪਾਲਾ ਹੋਵੇ ਨਾ, ਚੋਰ ਦੇ ਦਿਲ 'ਚ ਪਾਲਾ ਹੁੰਦਾ, ਉਹਨੂੰ ਡਰ ਹੁੰਦਾ। ਉਹ ਘਰੇ ਪਿਆ, ਉਹਦੇ ਘਰ ਦੇ ਮੂਹਰ ਦੀ ਜਾਂ ਘਰ ਦੇ ਮਗਲੇ ਪਾਸੇ ਦੀ ਐਂਬੂਲੈਂਸ ਵੀ ਲੰਘ ਜੇ ਨਾ, ਟੂ ਟੂ ਕਰਦੀ, ਉਹਨੂੰ ਲੈ ਲੈ ਵੀ ਪੁਲਿਸ ਪੈ ਗਈ ਓਏ, ਉਹ ਉਹੀ ਗੁਆਂਢੀਆਂ ਦੇ ਘਰੇ ਛਾਲ ਮਾਰ ਜਾਂਦਾ। ਇੱਥੇ ਵੀ ਹੈ ਕਿ ਤੁਹਾਡੇ ਚ ਇੱਕ ਆਇਆ ਨਹੀਂ ਅੱਜ, ਉਹ ਕਹਿੰਦਾ ਮੈਨੂੰ ਚੱਕਣਗੇ, ਲੈ ਦੱਸ ਸਾਨੂੰ ਕੀ ਲੋੜ ਚੱਕਣ ਦੀ, ਐਂ ਕੋਈ ਐਂ ਚੱਕਦੇ, ਪਤਾ ਸਾਨੂੰ ਹੋਰ ਕੰਮ ਵੀ ਨੇ ਭਾਈ ਸਰਕਾਰਾਂ ਨੂੰ, ਅਸੀਂ ਇਹੀ ਕੰਮ ਤੇ ਆ। ਜਾਂ ਜੇ ਕੋਈ ਗਲਤ ਕੰਮ ਕਰੂਗਾ ਉਹਨੂੰ ਪੁਲਿਸ ਆ ਜੂਗੀ, ਕਾਨੂੰਨ ਆਪਦੇ ਹਿਸਾਬ ਨਾਲ ਕੰਮ ਕਰੂਗਾ। ਜ਼ਮਾਨਤਾਂ ਵੀ ਮਿਲੀਆਂ ਨੇ, ਬਰੀ ਵੀ ਹੋਏ ਨੇ, ਇਹ 'ਚ ਕਿਹੜੀ ਗੱਲ ਹੈ? ਆਪਦਾ ਜੇ ਤੁਸੀਂ ਸੱਚੇ ਹੋ ਤਾਂ ਬਰੀ ਹੋ ਜਾਓਗੇ, ਇਹ 'ਚ ਕਿਹੜੀ ਗੱਲ ਹੈ? ਕੋਈ ਏਦਾਂ ਦੀ ਬਦਲਾਖੋਰੀ ਵਾਲੇ ਹੈ ਹੀ ਨਹੀਂ, ਅਸੀਂ ਸੀਜ਼ਨਲ ਪੋਲੀਟੀਸ਼ੀਅਨ ਨਹੀਂ ਹੈਗੇ ਅਸੀਂ। ਸਾਡੇ ਕੋਈ ਮਾਂ ਪਿਓ ਜਾਂ ਸਾਡੇ ਦਾਦੇ ਪੜਦਾਦੇ ਕੋਈ ਕੋਈ ਕਿਸੇ ਲੁੱਟ 'ਚ ਸ਼ਾਮਲ ਨਹੀਂ ਰਹੇ ਜਨਾਬ। ਕਹਿੰਦੇ ਤਾਂ ਤੁਹਾਨੂੰ ਕਹਿੰਦੇ ਆ ਜ਼ਿਆਦਾ ਤੁਸੀਂ ਆਸਾਨ ਸ਼ਿਕਾਰ ਹੋ ਇਹਨਾਂ ਦਾ। ਮੈਂ ਕਿਹਾ ਸ਼ਿਕਾਰ ਦਾ ਮਤਲਬ ਕੀ ਹੋਇਆ ਜੀ? ਅਸੀਂ ਵੀ ਸਿੱਖਾਂਗੇ ਕੰਮ, ਪਰ ਐਂ ਆ ਵੀ ਐ ਨਹੀਂ ਹੈਗਾ ਕਿ ਸਾਡੇ ਵੀ ਇਹੀ ਕੰਮ ਕਰਨਾ। ਜਿੱਥੇ ਲੋਕਾਂ ਨੇ ਕਹਿਤਾ ਭਾਈ ਤੇਰੇ ਨਾਲੋਂ ਵਧੀਆ ਸਾਨੂੰ ਲੱਭ ਗਿਆ, ਵੋਟਾਂ ਪਾ ਦਿਓ ਭਾਈ, ਕੋਈ ਗੱਲ ਨਹੀਂ। ਅਸੀਂ ਐਨ ਚਿਪਕ ਕੇ ਨਹੀਂ ਬਹਿੰਦੇ। ਤੁਹਾਡੇ 'ਚ ਵੀ ਵੈਰਾਈਟੀ ਤਾਂ ਤੁਹਾਡੇ 'ਚ ਵੀ ਆ, ਹਾਕੀ ਦੇ ਕਪਤਾਨ ਬੈਠੇ ਆ ਤੁਹਾਡੇ 'ਚ, ਬਿਜ਼ਨਸਮੈਨ ਯੂਪੀ ਤੋਂ ਆ ਕੇ ਕਿੱਡਾ ਵੱਡਾ ਅੰਪਾਇਰ ਖੜਾ ਕੀਤਾ, ਰਾਣਾ ਗੁਰਜੀਤ ਜੀ ਬੈਠੇ ਆ। ਤੁਹਾਡੇ 'ਚ ਵੀ ਬਹੁਤ ਸਾਰੇ ਹੋਰ ਵਕੀਲ ਵੀ ਨੇ ਕਾਂਗਰਸ ਦੇ ਵਿੱਚ, ਸਾਡੇ ਕੋਲ ਵੀ ਵਕੀਲ ਨੇ, ਸਾਡੇ ਕੋਲ ਡਾਕਟਰ ਬੈਠੇ ਆ, ਸਾਡੇ ਕੋਲੇ ਐਡਵੋਕੇਟ ਬੈਠੇ ਆ, ਸਾਡੇ ਕੋਲੇ ਜਿਹੜੇ ਆਮ ਪੱਤਰਕਾਰ ਬੈਠੇ ਆ, ਅਜੀਤ ਤੋਂ ਪੱਤਰਕਾਰ ਸੀਗੇ ਨਿਹਾਲ ਸਿੰਘ ਵਾਲਾ ਤੋਂ ਬਿਲਾਸਪੁਰ ਜੀ, ਸਾਡੇ ਪੰਡੋਰੀ ਸਾਹਿਬ ਇਹ ਆਮ ਲੋਕਾਂ 'ਚ ਹੀ ਫਿਰਦੇ ਰਹੇ ਸੀ, ਇਹ ਵੀ ਪੱਤਰਕਾਰੀ ਕਰਦੇ ਰਹੇ ਆ, ਠੀਕ ਹੈ ਨਾ। ਸਾਡੇ ਕੋਲੇ ਵੀ ਬਹੁਤ ਹੈ, ਪਰ ਐ ਨਾ ਕਹੋ ਨਾ ਕਿ ਸਾਡੇ ਵਾਲੇ ਜਮੂਰੇ ਨੇ ਤੇ ਸਾਡੇ ਵਾਲੇ ਦਾ ਮਟੀਰੀਅਲ ਹੈ। ਸਾਡੇ ਵਾਲੇ ਵੀ ਬੰਦੇ ਨੇ, ਠੀਕ ਹੈ, ਮੋਬਾਈਲ ਠੀਕ ਕਰਦੇ ਸੀ, ਹੁਣ ਉਹ ਦਿਮਾਗ ਠੀਕ ਕਰਨ ਲੱਗ ਗਏ, ਇਹ 'ਚ ਕਿਹੜੀ ਗੱਲ ਹੈ? ਜੈਲਸੀ ਨਾ ਕਰਿਆ ਕਰੋ, ਖੂਨ ਕਾਲਾ ਹੋ ਜਾਊਗਾ, ਫਾਇਦਾ। ਸੋ ਮੈਂ ਇਹੀ ਕਹੂੰਗਾ ਕਿ ਆਜੋ ਇਕੱਠੇ ਹੋ ਕੇ ਸਾਰੇ, ਇਤਿਹਾਸ ਯਾਦ ਰੱਖੂ ਆਪਾਂ ਨੂੰ ਜੇ ਆਪਾਂ ਇਸ ਸੰਕਟ ਚੋਂ ਪੰਜਾਬ ਨੂੰ ਜਿੰਨਾ ਜਲਦੀ ਕੱਢ ਲਾਂਗੇ, ਤੁਹਾਡਾ ਯੋਗਦਾਨ ਵੀ ਯਾਦ ਰਹੂਗਾ ਕਿ ਕੌਣ ਸੀ ਉਸ ਵੇਲੇ ਆਪੋਜੀਸ਼ਨ 'ਚ ਬਈ, ਕੌਣ ਸੀ ਉਸ ਵੇਲੇ ਜਿਨ੍ਹਾਂ ਨੇ ਹੈਲਪ ਕੀਤੀ, ਰਿਕਾਰਡ ਤੇ ਜਾਊਗਾ ਸਾਰਾ, ਕੌਣ ਸੀ ਜਿਨ੍ਹਾਂ ਨੇ ਰੋੜੇ ਟੰਗਾ ਉਡਾਈਆਂ ਵਿੱਚ, ਉਹ ਵੀ ਯਾਦ ਰਹੂਗਾ ਸਾਰਾ। ਬ੍ਰਿਟਿਸ਼ ਫੌਜ ਦੇ ਵਿੱਚ ਭਾਰਤੀ ਵੀ ਬਹੁਤ ਸੀਗੇ, ਕੁਝ ਭਾਰਤੀਆਂ ਦੀ ਹੈਲਪ ਵੀ ਕਰ ਦਿੰਦੇ ਸੀ, ਕੁਝ ਐਸੇ ਸੀ ਜਿਹੜੇ ਭਾਰਤੀਆਂ ਤੇ ਜ਼ੁਲਮ ਵੀ ਕਰਦੇ ਸੀ। ਜ਼ੁਲਮ ਵਾਲਿਆਂ ਨੂੰ ਤਾਂ ਕੋਈ ਜਾਣਦਾ ਨਹੀਂ, ਜਿਹਨੇ ਰਾਜਗੁਰੂ ਨੂੰ ਕੋਲਾ ਲਿਆ ਕੇ ਦਿੱਤਾ ਸੀ ਉਹਨੂੰ ਜਾਣਦੇ ਆ ਸਾਰੇ ਵੀ ਯਾਰ ਲਿਖ ਜਾ ਯਾਰ ਜਾਂਦੇ ਹੋਏ। ਫਾਂਸੀ ਤੋਂ ਅੱਧਾ ਘੰਟਾ ਪਹਿਲਾਂ ਉਹਨੇ ਕੋਲਾ ਮੰਗਾਇਆ ਸੀ, ਕੁਝ ਲਿਖ ਕੇ ਜਾਣਾ ਕੰਧ ਤੇ, ਉਹ ਲਿਖ ਕੇ ਰਾਜਗੁਰੂ ਕਿਉਂਕਿ ਪੂਨਾ ਤੋਂ ਸੀ, ਹਿੰਦੀ 'ਚ ਲਿਖ ਕੇ ਗਿਆ ਸੀ, ਹਮ ਵੀ ਜੀ ਸਕਤੇ ਥੇ ਚੁੱਪ ਰਹਿ ਕਰ, ਹਮ ਵੀ ਜੀ ਸਕਤੇ ਥੇ ਚੁੱਪ ਰਹਿ ਕਰ, ਹਮੇਂ ਵੀ ਮਾਂ ਬਾਪ ਨੇ ਪਾਲਾ ਥਾ ਦੁੱਖ ਸਹਿ ਕਰ। ਇੰਨੀ ਚੀਜ਼ ਲਿਖੀ, ਅੱਧੇ ਘੰਟੇ ਬਾਅਦ ਫਾਂਸੀ ਹੋ ਗਈ ਜਨਾਬ। ਉਹਨਾਂ ਦੀ ਥੋੜੀ ਬਹੁਤ ਆਤਮਾ ਦੀ ਖਿਆਲ ਹੀ ਕਰ ਲਈਏ ਉਹਨਾਂ ਦੀ ਆਤਮਾ ਕਿਵੇਂ ਤੜਫਦੀ ਹੋਊਗੀ। ਇਹ ਵੀ ਇਹਦੇ ਵਾਸਤੇ ਅਸੀਂ ਕਰਾਇਆ ਸੀ ਯਾਦ ਵੀ ਆਪਸ ਚ ਕਾਵਾਂ ਰੌਲੀ ਪਾਉਣਗੇ, ਲੜਨਗੇ, ਮੈਂ ਓਏ ਮੈਂ ਓਏ ਮੈਂ ਓਏ ਤੂੰ ਓਏ। ਸੋ ਸ਼ਹੀਦਾਂ ਦੀ ਆਤਮਾ ਨੂੰ ਧਿਆਨ 'ਚ ਰੱਖ ਲਈਏ, ਗੁਰੂਆਂ ਦੀਆਂ ਪ੍ਰੇਰਨਾਵਾਂ ਨੂੰ ਧਿਆਨ 'ਚ ਰੱਖ ਲਈਏ, ਪੀਰਾਂ ਫਕੀਰਾਂ ਦੀਆਂ ਸਿੱਖਿਆਵਾਂ ਨੂੰ ਧਿਆਨ 'ਚ ਰੱਖ ਲਈਏ। ਬਰਕਤ ਵਾਲੀ ਧਰਤੀ ਹੈ, ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰਦਾ। ਸੋ ਇਸ ਕਰਕੇ ਆਪਣੇ ਵੀ ਯਾਰਾਂ ਦੋਸਤਾਂ ਨਾਲ, ਆਪਣੇ ਸਾਰੇ ਕੰਟੈਕਟਸ ਜਿੰਨੇ ਵੀ ਤੁਹਾਡੇ ਨੇ ਪੰਜਾਬ ਵਾਸਤੇ, ਤੁਸੀਂ ਮੈਨੂੰ ਨਾ ਦਿਓ, ਤੁਸੀਂ ਆਪ ਆ ਆਪ ਡਾਇਰੈਕਟ ਲਾ ਦਿਓ, ਸਾਤੋਂ ਪੁੱਛ ਲਓ ਕਿੱਥੇ ਕੀ ਚਾਹੀਦਾ, ਕੰਬਲ ਕਿੱਥੇ ਚਾਹੀਦੇ ਆ, ਮੱਛਰਦਾਨੀਆਂ ਕਿੱਥੇ ਚਾਹੀਦੀਆਂ, ਜਿਹੜੀਆਂ ਸਿਲੇਬਸ ਦੀਆਂ ਕਿਤਾਬਾਂ ਕਿੱਥੇ ਚਾਹੀਦੀਆਂ, ਟਰੈਕਟਰ ਕਿੱਥੇ ਚਾਹੀਦੇ ਆ, ਕੀ ਅਸੀਂ ਅਸੀਂ ਤੁਹਾਨੂੰ ਦੱਸ, ਤੁਸੀਂ ਪੁੱਛੋ ਸਾਤੋਂ, ਤੁਸੀਂ ਆਪ ਡਾਇਰੈਕਟ ਕਰੋ ਜੀ, ਬਿਲਕੁਲ ਕਰੋ, ਅਸੀਂ ਤੁਹਾਡਾ ਐਪਰੀਸ਼ੀਏਟ ਕਰਾਂਗੇ, ਠੀਕ ਹੈ ਨਾ। ਸੋ ਇਸ ਕਰਕੇ ਮੈਨੂੰ ਉਮੀਦ ਹੈ ਕਿ ਚਲੋ ਕੋਈ ਨਹੀਂ, ਹਿਊਮਨ ਨੇਚਰ ਹੈ, ਤਲਖੀਆਂ ਹੋ ਜਾਂਦੀਆਂ ਨੇ, ਪਰ ਚੰਗਾ ਲੱਗਿਆ ਕਿ ਤੁਸੀਂ ਸਾਰਾ ਦਿਨ ਬੈਠੇ ਹੋ, ਸਾਢੇ ਛੇ ਵੱਜ ਗਏ ਤੇ ਸਾਰਾ ਦਿਨ ਤੁਸੀਂ ਆਪ ਵੀ ਹਿੱਸਾ ਲਿਆ, ਸੁਣਿਆ ਵੀ ਹੈ ਸਾਰਿਆਂ ਨੂੰ। ਹਾਂ, ਜੋ ਤੁਹਾਡੇ ਆਪੋਜੀਸ਼ਨ ਦਾ ਰੋਲ ਹੈ ਕਿ ਹੈਲਦੀ ਕ੍ਰਿਟਿਸਿਜ਼ਮ ਅਸੀਂ ਅਸੈਪਟ ਕਰਾਂਗੇ, ਕੋਈ ਕਮੀ ਹੈ ਉਹ ਦੱਸ ਦਿਓ ਹੋਰ ਕਰ, ਕਿਉਂਕਿ ਇਹ ਇਹ ਇੱਕ ਦੂਜੇ 'ਚ ਕਮੀਆਂ ਕੱਢਣ ਦੀ ਬਜਾਏ ਇਹ ਟਾਈਮ ਹੈਗਾ ਆਪਾਂ ਇੱਕ ਦੂਜੇ ਨਾਲ ਹੱਥ ਨਾਲ ਹੱਥ ਮਿਲਾ ਕੇ, ਕਿਉਂਕਿ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਪਾਵਰਫੁਲ ਰਹੇ ਹਾਂ, ਕੋਈ ਨਾ ਕੋਈ ਅਫਸਰ ਕਿਸੇ ਨਾ ਕਿਸੇ ਨੂੰ ਜਾਣਦਾ ਹੀ ਹੈ, ਕਿਸੇ ਨਾ ਕਿਸੇ ਇਨਫਲੂਐਂਸ ਹੁੰਦਾ ਹੀ ਹੈ ਅਫਸਰ। ਆਪਾਂ ਉਹਨਾਂ ਆਪਣੀਆਂ ਸਾਰੀਆਂ ਜਿੰਨੇ ਜਿੰਨੀਆਂ ਤੁਹਾਡੇ ਕੋਲ ਸ਼ਕਤੀਆਂ ਹੈਗੀਆਂ ਨੇ ਉਹਨਾਂ ਨੂੰ ਪੰਜਾਬ ਲਈ ਇਸਤੇਮਾਲ ਕਰਕੇ, ਭਾਵੇਂ ਉਹ ਅਫਸਰ ਕਈ ਸੈਂਟਰ 'ਚ ਵੀ ਚਲੇ ਗਏ, ਡੈਪੂਟੇਸ਼ਨ ਤੇ ਚਲੇ ਗਏ ਜਾਂ ਬਦਲੀਆਂ ਹੋ ਗਈਆਂ, ਸੈਕਟਰੀ ਲੈਵਲ ਤੇ ਪਹੁੰਚ ਗਏ, ਉਹਨਾਂ ਨਾਲ ਵੀ ਆਪਣੇ ਜਿਹੜੇ ਸੰਬੰਧ ਨੇ ਉਹਨਾਂ ਦਾ ਫਾਇਦਾ ਉਠਾਈ ਕਿ ਪੰਜਾਬ ਵਾਸਤੇ ਸਾਡੇ ਲਈ ਕੁਝ ਕਰੋ। ਕਿਤੋਂ ਵੀ ਕੋਈ ਥੋੜਾ ਜਿਹਾ ਵੀ ਬੂੰਦ ਬੂੰਦ ਨਾਲ ਸਮੁੰਦਰ ਭਰਦਾ, ਕਿਤੋਂ ਵੀ ਕੋਈ ਹੈਲਪ ਆਉਂਦੀ ਹੈ, ਕਿਤੋਂ ਵੀ ਕੋਈ ਸਹਾਇਤਾ ਆਉਂਦੀ ਹੈ, ਆਪਾਂ ਕੋਈ ਨੋ ਲਿਮਿਟੇਸ਼ਨ ਨਾ ਮਿਨੀਮਮ ਦੀ ਹੈ ਨਾ ਮੈਕਸਿਮਮ ਦੀ ਹੈ, ਜਿਹੜਾ ਜਿੰਨੇ ਕੁ ਜੋਗਾ ਹੈਗਾ ਉਹ ਸਾਨੂੰ ਦੇ ਦੇ, ਅਸੀਂ ਅਸੀਂ ਸਿੱਧਾ ਪਹੁੰਚਾ ਦਾਂਗੇ। ਜੇ ਉਹ ਸਿੱਧਾ ਪਹੁੰਚਾਉਣਾ ਚਾਹੁੰਦੇ ਡਾਇਰੈਕਟ ਪਹੁੰਚਾ ਦੇ। ਇਸ ਤਰ੍ਹਾਂ ਦੀ ਕੋਈ ਲਾਲਚ ਨਹੀਂ ਕਿ ਇੱਥੇ ਹੀ ਪੈਸੇ ਪਾਓ ਜੀ ਇੱਥੇ ਪਾਓ। ਇਸ ਕੰਮ 'ਚ ਅਸੀਂ ਤਾਂ ਇਹ ਕਹਿੰਦੇ ਹਾਂ ਕਿ ਜਿੰਨਾ ਕੋਈ ਹੈਲਪ ਕਿਸੇ ਨੂੰ ਪਹੁੰਚਾਉਂਦਾ ਹੈ ਉਹ ਉਨਾ ਹੀ ਪੰਜਾਬ ਲਈ ਤਾਂ ਥੋੜ੍ਹਾ ਘੱਟ ਹੈ, ਉਨੇ ਛੇਤੀ ਰੀਹੈਬ ਹੋਵਾਂਗੇ, ਉਨੇ ਕਣਕਾਂ ਬੀਜਣਗੀਆਂ, ਇਸ ਪੰਜਾਬ ਦੇ ਵਿੱਚ ਦੁਬਾਰਾ ਗਿੱਧੇ ਭੰਗੜੇ, ਦੁਬਾਰਾ ਕੁਸ਼ਤੀਆਂ ਕਬੱਡੀਆਂ ਫਿਰ ਹੋਣਗੀਆਂ, ਕਿਉਂਕਿ ਪੰਜਾਬ ਦੀ ਧਰਤੀ ਨੂੰ ਬਰਕਤ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਵੀ ਸਾਥ ਦਿੱਤਾ, ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਤੁਸੀਂ ਬਹੁਤ ਖੁੱਲ੍ਹਾ ਟਾਈਮ ਦਿੱਤਾ। ਤੇ ਮੈਨੂੰ ਉਮੀਦ ਹੈ ਕਿ ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ, ਨਗ 'ਚ ਥੋੜਾ ਜਿਹਾ ਫਿੱਕਾਪਣ ਆਇਆ, ਪਰ ਨਗ ਜਿਹੜਾ ਚਮਕੂਗਾ ਔਰ ਐਸਾ ਚਮਕੂਗਾ ਕਿ ਮੁੰਦਰੀ ਜਿਹੜੀ ਹੈ ਉਹ ਨਗ ਕਰਕੇ ਪਛਾਣੀ ਜਾਊਗੀ। ਭਾਰਤ ਮੁੰਦਰੀ ਹੈ ਤੇ ਨਗ ਪੰਜਾਬ ਦਾ, ਤੇ ਇਹਨੂੰ ਚਮਕਾਵਾਂਗੇ ਤੇ ਨੰਬਰ ਵਨ ਸੂਬਾ ਜਦੋਂ ਪੰਜਾਬ ਬਣੂਗਾ ਤਾਂ ਦੇਸ਼ ਨੰਬਰ ਵਨ ਬਣੂਗਾ। ਫੇਰ ਵਿਸ਼ਵ ਗੁਰੂ ਬਾਰੇ ਸੋਚ ਲਿਓ, ਪਹਿਲਾਂ ਪੰਜਾਬ ਦੀ ਮੈਂ ਸੈਂਟਰ।